ਕਿਸਾਨਾਂ ਵੱਲੋਂ Punjab ਭਰ ਵਿੱਚ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ। ਕਿਸਾਨ ਦੁਪਹਿਰ ਬਾਰਾਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਰੇਲ ਪਟੜੀਆਂ ਤੇ ਬੈਠੇ। ਐਮਐਸਪੀ ਅਤੇ ਕਰਜ਼ ਮੁਆਫੀ ਸਣੇ ਕਈ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਧਰਨਾ ਦਿੱਤਾ।
ਤੁਹਾਨੂੰ ਇੱਕ ਦੱਸਦੇ ਹਾਂ, ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਹੋਈ ਸੀ ਪਿਛਲੇ ਅੰਦੋਲਨ ਵੇਲੇ। ਇੱਕ ਤਾਂ ਸੀਗਾ ਵੀ ਭਾਰਤ ਡਬਲਯੂ ਟੀ ਓ ਤੋਂ ਬਾਹਰ ਆਵੇ, ਠੀਕ ਹੈ ਜੀ, ਸਮੁੱਚੀ ਕਿਸਾਨੀ ਤੇ ਮਜ਼ਦੂਰੀ ਦਾ ਕਰਜ਼ਾ ਮਾਫੀ, ਆਪਣਾ ਬਿਜਲੀ ਸੋਧ ਬਿੱਲ ਵੀਹ ਸੌ ਵੀਹ ਰੱਦ ਕਰੇ, ਇੱਕ ਲੈਂਡ ਐਕੁਜੀਸ਼ਨ ਐਕਟ ਜੋ ਕਿ ਬਹੁਤ ਖਤਰਨਾਕ ਹੈ, ਉਹ ਸਰਕਾਰ ਦੋ ਜੋ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਵਾਲਾ ਲੈ ਕੇ ਆ ਰਹੀ ਹੈ। ਅਸੀਂ ਕਹਿੰਦੇ ਹਾਂ ਦੋ ਹਜ਼ਾਰ ਤੇਰਾਂ ਵਾਲੇ ਤੇ ਪਹਿਲਾਂ ਵਾਲੇ ਤੇ ਕੰਮ ਕਰੇ ਤੇ ਅੱਸੀ ਪਰਸੈਂਟ ਕਿਸਾਨ ਦੀ ਸਹਿਮਤੀ ਹੋਵੇ, ਇਹ ਗੱਲ ਹੈ ਜੀ। ਬਾਕੀ ਜਿਹੜੇ ਸਾਡੇ ਕਿਸਾਨ ਵੀਰਾਂ ਤੇ ਪਰਚੇ ਹੋਏ ਸੀਗੇ, ਉਹ ਪਰਚੇ ਰੱਦ ਕਰੇ। ਲਖੀਮਪੁਰ ਖੀਰੀ ਜਿਹੜੇ ਸ਼ਹੀਦ ਹੋਏ ਸੀਗੇ ਕਿਸਾਨ, ਇੱਕ ਪੱਤਰਕਾਰ ਵੀਰ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਹਾਲੇ ਤੱਕ, ਦੋਸ਼ੀ ਬਾਹਰ ਘੁੰਮਦੇ ਫਿਰਦੇ ਆ। ਇੱਕ ਜਿਹੜਾ ਦਿੱਲੀ ਅੰਦੋਲਨ ਦੇ ਵਿੱਚ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰਾਂ ਦੀ ਆਰਥਿਕ ਮਦਦ ਮੈਂ Punjab ਸਰਕਾਰ ਨੂੰ ਵੀ ਯਾਦ ਕਰਾਉਣਾ ਚਾਹੁੰਦਾ, ਇਹਨਾਂ ਨੇ ਵੀ ਵਾਅਦਾ ਕੀਤਾ ਸੀ, ਉਹ ਹਾਲੇ ਤੱਕ ਕੁਛ ਨਹੀਂ ਕੀਤਾ ਜੀ, ਉਹ ਉਵੇਂ ਦਾ ਉਵੇਂ ਪਿਆ।
ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਜਦੋਂ ਅੰਦੋਲਨ ਹੋਇਆ ਉਦੋਂ ਮੰਗਾਂ ਮੰਨੀਆਂ ਸੀ, ਐਮ ਐਸ ਪੀ ਦੀ ਜਾਂ ਵੀਹ ਸੌ ਵੀਹ ਬਿੱਲ ਜਾਂ ਭੂਮੀ ਬਿੱਲ ਸੀ, ਹੋਰ ਬਹੁਤ ਸਾਰੀਆਂ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ, ਨੌਕਰੀਆਂ, ਸਾਰੀਆਂ ਫਸਲਾਂ ਦੇ ਭਾਅ 'ਤੇ ਐਮ ਐਸ ਪੀ ਦੇਣੀ, ਇਹ ਮੰਗਾਂ ਨੂੰ ਲੈ ਕੇ ਸਰਕਾਰ ਨੇ ਮੰਗਾਂ ਮੰਨੀਆਂ ਹੋਈਆਂ ਸੀ ਤੇ ਸਰਕਾਰ ਨੇ ਦੋ ਸਾਲ ਬੀਤ ਜਾਣ ਦੇ ਬਾਵਜੂਦ ਉਹ ਲਾਗੂ ਨਹੀਂ ਕੀਤੀਆਂ। ਉਹਨਾਂ ਮੰਗਾਂ ਨੂੰ ਹੀ ਲਾਗੂ ਕਰਾਉਣ ਵਾਸਤੇ ਜਿਹੜਾ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਦੁਬਾਰਾ ਜਿਹੜਾ ਅੰਦੋਲਨ ਸ਼ੁਰੂ ਹੋਇਆ। ਇਹ ਜਿਹੜੀ ਕਾਲ ਹੈ, ਲੋਕਾਂ ਨੂੰ ਮੁਸ਼ਕਲ ਠੀਕ ਹੈ, ਮੁਸਾਫਰਾਂ ਨੂੰ ਮੁਸ਼ਕਲਾਂ ਆਉਂਦੀਆਂ, ਜਦੋਂ ਵੀ ਕੋਈ ਕੋਈ ਚੀਜ਼ ਦੀ ਪ੍ਰਾਪਤੀ ਕਰਨੀ ਹੁੰਦੀ ਮੁਸ਼ਕਲਾਂ ਪਰਿਵਾਰ ਨੂੰ ਆਉਂਦੀਆਂ ਨੇ, ਪਰ ਇਹ ਜਿਹੜਾ ਸਮਾਂ ਸਾਡਾ ਬਾਰਾਂ ਤੋਂ ਚਾਰ ਦਾ ਸੀ, ਪਹਿਲਾਂ ਹੀ ਕਾਲ ਦਿੱਤੀ ਹੋਈ ਸੀ ਤੇ ਮੁਸਾਫਰ ਵੀਰਾਂ ਨੂੰ, ਰਾਹਗੀਰ ਵੀਰਾਂ ਨੂੰ ਚਾਹੀਦਾ ਵੀ ਆਪਦਾ ਜਿਹੜਾ ਉਹਦਾ ਕੋਈ ਬਦਲਵਾਂ ਹੱਲ ਲੱਭ ਸਕਦੇ ਸੀ, ਪਰ ਸਾਰੀ ਗੱਲ ਆਪਾਂ ਇੱਕ ਦੂਜੇ 'ਤੇ ਛੱਡ ਦੇਣੀ ਉਹ ਠੀਕ ਨਹੀਂ, ਕਿਉਂਕਿ ਮੰਗਾਂ ਸਾਰਿਆਂ ਲੋਕਾਂ ਦੀਆਂ ਨੇ, ਸਾਰੇ ਦੇਸ਼ ਦੀਆਂ ਨੇ, ਨਾ ਕਿ ਇਕੱਲੇ ਕਿਸਾਨ ਦੀਆਂ ਨੇ, ਮਜ਼ਦੂਰਾਂ ਦੀਆਂ ਵੀ ਨੇ, ਹੋਰ ਵੀ ਸਾਰੀਆਂ ਜਿਹੜੀਆਂ ਮੰਗਾਂ ਨੇ, ਕਰਜ਼ੇ ਮੁਕਤੀ ਦੀ ਮੰਗ ਸਾਰਿਆਂ ਦੀ ਹੈ।